ਰੋਡ ਕਿੰਨੇ ਜ਼ਿਆਦਾ ਵਾ ਹੈ ਨਾ, ਖੁੱਲੇ ਬਣੇ ਹੋਏ ਨੇ ਯਾਰ, ਕਿੰਨੇ ਜ਼ਿਆਦਾ ਵਾਈਡ।
ਨਹੀਂ, ਬੜੇ ਦਿਨਾਂ ਬਾਅਦ ਐਦਾਂ ਸਨਰਾਈਜ਼ ਦੇਖ ਰਹੇ ਆ ਦੇਖੋ।
ਹੁਣ ਅਸੀਂ ਕੋਈ ਖਾਣ ਪੀਣ ਨੂੰ ਲੱਭਣ ਚੱਲੇ ਆ, ਦੇਖਦੇ ਆ ਜੇ ਕੁਝ ਮਿਲਦਾ ਹੈ।
ਮਤਲਬ
ਚਲੋ ਕੋਈ ਬਾਤ ਨਹੀਂ, ਚਾय ਬਾਅਦ ਮੇਂ ਪੀ ਲੈਂਗੇ।
ਆਪਾਂ ਬਾਅਦ ਚ ਆਉਂਦੇ ਜਦ ਤੱਕ ਆ ਤਾਂ ਲਈਏ।
ਅੱਲਾ ਅੱਲਾ, ਏਰੀਆ ਦੇਖੋ ਤੁਸੀਂ। ਤੂੰ ਮੇਰਾ ਭਰਾ ਮੈਂ ਤੇਰਾ ਭਰਾ, ਗਾਣਾ ਜਿਹਾ ਬੜਾ ਚੱਲਿਆ ਨਾ ਅੱਜ ਕੱਲ੍ਹ, ਭਰਾ ਭਰਾ ਆਪਾਂ ਦੋਵੇਂ ਭਰਾ।
ਆਹੋ, ਪਹਿਲਾਂ ਚੱਲਿਆ ਇਹ ਪਹਿਲਾਂ।
ਅੱਛਾ ਪਹਿਲਾਂ ਚੱਲੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਅੱਜ ਅਸੀਂ ਜਾ ਰਹੇ ਹਾਂ ਚੰਡੀਗੜ੍ਹ ਤੇ ਸਵੇਰ ਦਾ 5 ਵਜੇ ਦਾ ਟਾਈਮ ਹੈ ਜੀ। ਪੂਰੇ ਦੇ ਪੂਰੇ 5 ਵਜੇ ਨੇ, ਪੂਰੇ, ਨਾ ਇੱਕ ਘੱਟ ਨਾ ਇੱਕ ਵੱਧ। ਤੇ ਅੱਜ ਮੂਡ ਥੋੜਾ ਜਿਹਾ ਅਪਸੈਟ ਹੈ ਕਿਉਂਕਿ ਨੰਨੂ ਸਾਡੀ ਬਿਮਾਰ ਹੈ ਤੇ ਉਹਨੂੰ ਘਰ ਛੱਡ ਕੇ ਆਣਾ ਪੈ ਰਿਹਾ ਸਾਨੂੰ। ਤੇ ਨੰਨੂ ਨੂੰ ਘਰ ਛੱਡ ਕੇ ਆਣਾ ਪੈ ਰਿਹਾ ਤੇ ਬਹੁਤ ਜ਼ਿਆਦਾ ਮਤਲਬ ਮੂਡ ਜਿਹਾ ਖਰਾਬ ਹੈ ਕਿਉਂਕਿ ਬੁਖਾਰ ਯਾਰ ਚੜਿਆ ਹੋਇਆ, ਉਤਰਦਾ ਹੀ ਨਹੀਂ ਪਿਆ, 2-3 ਦਿਨ ਹੋ ਗਏ ਏਦਾਂ ਹੀ। ਤੇ ਤਾਂ ਕਰਕੇ ਫਿਰ ਹੁਣ ਬਹੁਤ ਐਕਸਾਈਟਮੈਂਟ ਸੀਗੀ ਵੈਸੇ ਚੰਡੀਗੜ੍ਹ ਜਾਣ ਦੀ, ਪਰ ਹੁਣ ਸਾਰੀ ਐਕਸਾਈਟਮੈਂਟ ਖਤਮ ਹੋ ਚੁੱਕੀ ਹੈ। ਬਸ ਵਲੌਗ ਮੈਂ ਜ਼ਰੂਰ ਬਣਾਵਾਂਗਾ, ਠੀਕ ਹੈ, ਤੇ ਬਾਕੀ ਐਕਸਾਈਟਮੈਂਟ ਇੰਨੀ ਹੈ ਨਹੀਂ। ਬਾਕੀ ਉੱਦਾਂ ਠੀਕ ਹੈ, ਹੁਣ ਉਹਦਾ ਬੁਖਾਰ ਉੱਦਾਂ ਉਤਰ ਗਿਆ ਸੀਗਾ, ਦਵਾਈ ਦਿੱਤੀ, ਪਰ ਬਾਰ-ਬਾਰ, ਹਾਂ, ਬਾਰ-ਬਾਰ ਚੜ ਜਾਂਦਾ, ਇਹ ਪੰਗਾ ਪੈ ਰਿਹਾ, ਬਾਰ-ਬਾਰ ਚੜ ਜਾਂਦਾ।
ਬੁਖਾਰ ਚੜੀ ਜਾਂਦਾ ਨਾ ਵਾਰ ਵਾਰ।
3-4 ਦਿਨ, ਅੱਜ ਚੌਥਾ ਦਿਨ ਹੈ ਇੱਦਾਂ ਹੀ ਲਗਾਤਾਰ। ਤੇ ਹੁਣ ਅੱਜ ਡਾਕਟਰ ਨੂੰ ਜਾ ਕੇ ਕਹਿਣਾ ਵੀ ਦਵਾਈ ਬਦਲੋ, ਹਨਾ। ਤੇ
ਮਾੜਾ ਜਿਹਾ ਠੀਕ ਹੁੰਦੀ, ਖੇਡਣ ਲੱਗ ਜਾਂਦੀ ਨਾ, ਫੇਰ ਚੜ ਜਾਂਦਾ।
ਹਾਂ, ਖੇਡਣ ਲਾ ਜਾਂਦੀ ਆ, ਪਾਣੀ ਰਾਤੀ ਪਾਣੀ ਫੇਰ ਪਾਣੀ ਪੀਤਾ ਉਹਨੇ, ਉਹ ਭਰ ਭਰ ਕੇ ਨਾ, ਫਿਰ ਮਾੜਾ ਜਿਹਾ ਠੀਕ ਹੁੰਦੀ ਖੇਡਣ ਲੱਗ ਜਾਂਦੀ, ਉਹ ਫੇਰ ਬਿਮਾਰ ਹੋ ਜਾਂਦੀ ਬਾਅਦ ਚ।
ਆਹੋ, ਉਹਦੇ ਕਰਕੇ
ਤੇ ਮਤਲਬ ਰੈਸਟ ਚਾਹੀਦਾ, ਦਵਾਈ ਖਾਧੀ, ਰੈਸਟ ਨੂੰ ਚਾਹੀਦਾ, ਰੈਸਟ ਕਰਨਾ ਚਾਹੀਦਾ, ਟਿਕਦੀ ਤੇ ਹੈ ਹੀ ਨਹੀਂ।
ਟਿਕਦੀ ਨਹੀਂ ਨਾ।
ਬਸ ਮਾੜੀ ਠੀਕ ਹੁੰਦੀ ਭੱਜਣ ਲੱਗ ਪੈਂਦੀ ਕਦੀ ਇੱਧਰ ਉੱਧਰ ਬਸ। ਤੇ ਚਲੋ ਫਿਲਹਾਲ ਹੁਣ ਅਸੀਂ ਜਾ ਰਹੇ ਹਾਂ, ਹਨੇਰਾ ਪਿਆ ਹੋਇਆ ਤੇ ਬਸ ਧਿਆਨ ਨਾਲ ਜਾਣਾ ਪੈਣਾ ਕਿਉਂਕਿ ਤੁਹਾਨੂੰ ਚੰਡੀਗੜ੍ਹ ਦਾ ਤਾਂ ਪਤਾ ਹੀ ਹੈ, ਹਨਾ, ਤੇ ਉੱਥੇ ਬਹੁਤ ਧਿਆਨ ਨਾਲ ਸਾਨੂੰ ਜਾਣਾ ਪੈਣਾ। ਹਾਂਜੀ, ਤੇ ਹੁਣ ਪਹਿਲਾ ਟੋਲ ਆ ਗਿਆ ਤੇ ਹੁਣ ਇਹ ਕਟਾਵਾਂਗੇ ਬਸ। ਤੇ ਚੰਡੀਗੜ੍ਹ ਇੱਥੋਂ ਕਿੰਨਾ ਕਿਲੋਮੀਟਰ ਰਹਿ ਗਿਆ ਮਨੀ?
ਟੋਟਲ ਜਿੱਥੇ ਆਪਾਂ ਜਾਣਾ 102 ਕਿਲੋਮੀਟਰ ਹੈ, ਆਪਾਂ ਹੁਣ ਆਪਾਂ 30 ਕਿਲੋਮੀਟਰ ਆ ਗਏ ਆ, 70 ਕਿਲੋਮੀਟਰ ਰਹਿ ਗਿਆ ਹੋਰ।
ਮੇਰੇ ਹਿਸਾਬ ਨਾਲ ਉਦੋਂ 87 ਸੀ, ਹਾਂ 70 ਕਿਲੋਮੀਟਰ ਰਹਿ ਗਿਆ। ਟੋਲ ਕਟਾ ਲਈਏ ਪਹਿਲਾਂ। ਹਾਂਜੀ, ਤੇ ਸਾਡਾ ਟੋਲ ਕੱਟਿਆ ਗਿਆ 105 ਰੁਪਏ। ਆ ਦੇਖੋ, 200 ਦਾ ਰਿਚਾਰਜ ਕੀਤਾ, 205 ਰੁਪਏ ਸੀ, ਹੁਣ 100 ਰੁਪਈਆ ਰਹਿ ਗਿਆ। ਬਹੁਤ ਮਹਿੰਗਾ ਟੋਲ ਹੈ ਯਾਰ ਇਹ ਵੀ। ਤੇ ਦਿਨ ਥੋੜਾ ਥੋੜਾ ਸੂਰਜ ਦੇਖੋ ਉੱਪਰ ਆ ਰਿਹਾ ਤੇ ਦਿਨ ਚੜ੍ਹ ਰਿਹਾ ਤੇ ਸਾਹਮਣੇ ਉਹ ਚੰਨ ਨਜ਼ਰ ਆਉਂਦਾ ਸਾਨੂੰ ਹਲਕਾ ਹਲਕਾ ਜਿਹਾ, ਇਹ 'ਚ ਨਹੀਂ ਨਜ਼ਰ ਆਏਗਾ ਕੈਮਰੇ 'ਚ। ਰੋਡ ਕਿੰਨੇ ਜ਼ਿਆਦਾ ਵਾ ਹੈ ਨਾ, ਖੁੱਲੇ ਬਣੇ ਹੋਏ ਨੇ ਯਾਰ, ਕਿੰਨੇ ਜ਼ਿਆਦਾ ਵਾਈਡ ਨੇ ਯਾਰ, ਬਹੁਤ ਸੋਹਣੇ ਰੋਡ ਬਣੇ ਹੋਏ ਆ। ਜਿਹੜੇ 105 ਰੁਪਏ ਕੱਟੇ ਨਾ, ਉਹ ਬਿਲਕੁਲ ਹੈ ਨਾ ਜਾਇਜ਼ ਨੇ। ਹਾਂ, ਹਾਂਜੀ, ਤੇ ਹੁਣ ਤੁਸੀਂ ਦੇਖੋ ਸੂਰਜ ਦਾ ਨਜ਼ਾਰਾ ਤੇ ਸਨਰਾਈਜ਼। ਪਹਿਲੀ ਵਾਰੀ ਅਸੀਂ, ਮਤਲਬ ਪਹਿਲੀ ਵਾਰੀ ਨਹੀਂ, ਬੜੇ ਦਿਨਾਂ ਬਾਅਦ ਐਦਾਂ ਸਨਰਾਈਜ਼ ਦੇਖ ਰਹੇ ਹਾਂ। ਦੇਖੋ, ਮਤਲਬ ਅੱਖਾਂ ਨੂੰ ਦੇਖਣ ਨੂੰ ਇੰਨਾ ਸੋਹਣਾ ਲੱਗ ਰਿਹਾ। ਪਹਾੜਾਂ ਦੇ ਪਿੱਛੋਂ ਦੀ ਉਹ ਦੇਖੋ ਪਹਾੜ ਨਜ਼ਰ ਆ ਰਹੇ ਨੇ ਤੇ ਪਹਾੜਾਂ ਦੇ ਪਿੱਛੋਂ ਦੀ ਸਨਰਾਈਜ਼ ਹੋ ਰਿਹਾ। ਉਹ ਦੇਖੋ, ਆਹ ਦੇਖੋ ਪਹਾੜ ਨਜ਼ਰ ਆ ਰਹੇ ਨੇ। ਇਹ 'ਚ ਕੈਮਰੇ 'ਚ ਨਹੀਂ ਨਾ ਫਿਰ ਇੰਨਾ ਪ੍ਰੋਪਰ ਨਜ਼ਰ ਆਉਂਦਾ, ਤਾਂ ਕਰਕੇ ਇੱਥੋਂ ਤਾਂ ਬਿਲਕੁਲ ਕਲੀਅਰ, ਕ੍ਰਿਸਟਲ ਕਲੀਅਰ ਨਜ਼ਰ ਆ ਰਿਹਾ। ਬਹੁਤ ਜ਼ਿਆਦਾ ਸੋਹਣਾ ਨਜ਼ਾਰਾ। ਇਹ ਕਿਤਾਬਾਂ ਵਿੱਚ, ਤਸਵੀਰਾਂ ਦੇ ਵਿੱਚ ਆਪਾਂ ਦੇਖਦੇ ਹੁੰਦੇ ਆ, ਪਹਾੜਾਂ ਦੇ ਵਿੱਚ ਪਿੱਛੋਂ ਦੀ ਸੂਰਜ ਨਿਕਲਿਆ ਹੁੰਦਾ ਹੈ ਨਾ ਮਨੀ।
ਹਾਂ।
ਤੇ ਹੁਣ ਪ੍ਰੋਪਰ ਚੜਿਆ ਹੀ ਦਿਨ। ਹਾਂ ਦੇਖੋ ਸੂਰਜ ਦੇਵਤਾ ਪੂਰਾ ਐਨ ਪੂਰਾ ਚਮਕ ਰਿਹਾ, ਪੂਰਾ ਪਹਾੜ ਵੀ ਨਜ਼ਰ ਆ ਰਹੇ ਨੇ ਸਾਹਮਣੇ। ਤੇ ਮੈਪ ਆਪਾਂ ਇੱਥੇ ਲਾ ਦਈਏ। ਤੇ ਮਨਪ੍ਰੀਤ ਕੌਰ ਜੀ ਇੱਧਰ ਪਾਠ ਚੱਲ ਰਿਹਾ, ਤਾਂ ਕਰਕੇ ਬੋਲ ਨਹੀਂ ਰਹੇ ਕੁਛ। ਹਾਂਜੀ, ਤੇ ਪਹੁੰਚ ਚੁੱਕੇ ਹਾਂ ਆਪਾਂ ਚੰਡੀਗੜ੍ਹ। ਇਹ ਚੰਡੀਗੜ੍ਹ ਦਾ ਏਰੀਆ ਤੇ ਸੈਕਟਰ ਸੁਕਟਰ ਸ਼ੁਰੂ ਹੋ ਗਏ ਨੇ। ਤੇ ਇੱਧਰ ਦੇਖੋ ਕਿੰਨਾ ਸੋਹਣਾ ਏਰੀਆ, ਖੂਬਸੂਰਤ ਏਰੀਆ ਸ਼ੁਰੂ ਹੋ ਗਿਆ। ਮਜ਼ਾ ਆ ਜਾਂਦਾ ਜਦੋਂ ਚੰਡੀਗੜ੍ਹ ਵੜਦੇ ਆ। ਚੰਡੀਗੜ੍ਹ ਦੀ ਅਲੱਗ ਹੀ ਵਾਈਬ ਹੁੰਦੀ ਹਮੇਸ਼ਾ, ਹੈ ਨਾ। ਤੇ ਤੁਹਾਨੂੰ ਥੋੜਾ ਜਿਹਾ ਹਨੇਰਾ ਜਿਹਾ ਲੱਗ ਰਿਹਾ ਹੋਣਾ ਕਿਉਂਕਿ ਹੁਣ ਸੂਰਜ ਤਾਂ ਨਿਕਲ ਆਇਆ, ਪਰ ਇੱਥੇ ਬਹੁਤ ਜ਼ਿਆਦਾ ਸੰਘਣੇ ਦਰਖਤ ਨੇ, ਹੈ ਨਾ, ਬਹੁਤ ਜ਼ਿਆਦਾ ਪੇੜ ਪੌਦੇ ਨੇ, ਤਾਂ ਕਰਕੇ ਹਨੇਰਾ ਜਿਹਾ ਨਾ ਲੱਗਦਾ ਹੋਵੇ। ਤੇ ਆਹ ਦੇਖੋ ਤੁਹਾਨੂੰ ਦਿਖਾਨਾ, ਆਹ ਦੇਖੋ ਸੈਕਟਰ ਸ਼ੁਰੂ ਹੋ ਗਏ ਨੇ। ਆਹ ਵਾਹ, ਹੁਣ ਇੱਥੇ 60 ਤੋਂ ਥੱਲੇ ਚੱਲਣੀ ਹੈ ਗੱਡੀ ਆਰਾਮ ਨਾਲ ਹੌਲੀ ਹੌਲੀ, ਤੇ ਆਪਾਂ ਚੱਲਦੇ ਜਾਣਾ। ਹਾਂਜੀ, ਤੇ ਸੋਹਣੀਆਂ ਸੋਹਣੀਆਂ ਰੋਡ, ਸੋਹਣੀਆਂ ਸੋਹਣੀਆਂ ਬਿਲਡਿੰਗਾਂ ਹੈ, ਕਿੰਨਾ ਖੂਬਸੂਰਤ ਲੱਗਦਾ। ਮੈਨੂੰ ਐਂ ਲੱਗਦਾ ਵੀ ਕੈਮਰਾ ਔਨ ਹੀ ਰੱਖਣਾ ਚਾਹੀਦਾ, ਕਿਉਂਕਿ ਜਿੱਦਾਂ ਮੈਂ ਕੈਮਰਾ ਬੰਦ ਕਰਦਾ ਨਾ ਤੇ ਨਾਲ ਹੀ ਕੋਈ ਘੈਂਟ ਜਿਹੀ ਚੀਜ਼ ਲੰਘ ਜਾਂਦੀ ਹੈ ਮੰਨੀ।
ਹੋਰ ਹੋਰ।
ਹੈਂ, ਆਹ ਦੇਖੋ ਇੱਧਰ ਮੈਦਾਨ ਕਿੰਨਾ ਸੋਹਣਾ ਲੱਗ ਰਿਹਾ ਯਾਰ। ਆਹ ਬੂੰਦਾਂ ਪਈਆਂ ਹੋਈਆਂ ਨੇ, ਸ਼ੀਸ਼ਾ ਥੱਲੇ ਕਰ ਦਈਏ। ਆਹਾ ਹਾ, ਕਿਆ ਬਾਤ ਹੈ। ਵਿੱਚ ਵਿੱਚ ਖਲਾਰਾ ਨਜ਼ਰ ਆਉਂਦਾ, ਇੱਦਾਂ ਦੀ ਗੱਲ ਨਹੀਂ, ਪਰ ਜ਼ਿਆਦਾਤਰ ਸੋਹਣੀਆਂ ਚੀਜ਼ਾਂ ਹੀ ਨਜ਼ਰ ਆਉਂਦੀਆਂ। ਆਹ ਦੇਖੋ ਕਿੰਨਾ ਖੂਬਸੂਰਤ ਲੱਗ ਰਿਹਾ ਦੇਖੋ।
ਇੱਥੇ ਬੰਦਾ ਮੈਪ ਦੇ ਸਹਾਰੇ ਤੇ ਹੀ ਹੈ।
ਆਹ ਮੈਪ ਲਗਾ ਲਓ ਤੇ ਫਿਰ ਤੁਸੀਂ ਪੂਰਾ ਚੰਡੀਗੜ੍ਹ ਘੁੰਮ ਸਕਦੇ ਹੋ, ਕਿਉਂਕਿ ਇੱਥੇ ਬਿਨਾਂ ਮੈਂ, ਹਾਂ ਬਿਲਕੁਲ ਸਹੀ ਗੱਲ ਹੈ।
ਬਿਨਾਂ ਮੈਪ ਤੋਂ ਬੰਦਾ ਨਹੀਂ ਘੁੰਮ ਸਕਦਾ ਜਿਹੜਾ ਬਾਹਰੋਂ ਆਇਆ।
ਤੇ ਮੈਪ ਇੱਥੇ ਕਾਮਯਾਬ ਹੈ ਕਿਉਂਕਿ ਹੁਣ ਉਹ ਬਣ ਗਿਆ ਨਾ, ਰਸਤੇ ਬਣੇ ਹੋਏ ਆ, ਪੱਕੇ ਆ, ਪ੍ਰੋਪਰ ਹੈ ਵੀ ਉਧਰੋਂ ਹੀ ਜਾਣਾ ਬੰਦਿਆਂ ਨੇ ਤੇ ਉਧਰੋਂ ਹੀ ਆਉਣਾ ਹੈ ਨਾ।
ਪ੍ਰੋਪਰ ਬਣਿਆ ਹੋਇਆ ਨਾ। ਹਾਂ।
ਤੇ ਯਾਨੀ ਕਿ ਹੋਰ ਕੋਈ ਵਲ ਵਲਿੰਗ ਹੈ ਨਹੀਂ, ਤੇ ਇਸ ਕਰਕੇ ਮੈਪ ਤੇ ਆਪਾਂ ਭਰੋਸਾ ਕਰਕੇ ਚੰਡੀਗੜ੍ਹ 'ਚ ਘੁੰਮ ਸਕਦੇ ਹਾਂ, ਬਹੁਤ ਵਧੀਆ। ਤੇ ਆਪਾਂ ਹੁਣ ਕੈਮਰਾ ਮੈਂ ਔਨ ਹੀ ਰੱਖਾਂਗਾ, ਠੀਕ ਹੈ ਨਾ, ਹਲੇ ਫਿਲਹਾਲ ਲਈ। ਤੇ ਕਿਉਂਕਿ ਜਿੱਥੇ ਜਾਣਾ ਹੈ ਉਹ ਸਾਡਾ ਏਰੀਆ ਆ ਗਿਆ ਬਸ 1 ਮਿੰਟ ਦੇ ਅੰਦਰ ਅੰਦਰ। ਠੀਕ ਹੈ ਜੀ, ਠੀਕ ਹੈ ਜੀ, ਤੇ ਪਹੁੰਚ ਗਏ ਆਪਾਂ।
ਮੈਨੂੰ ਲੱਗਦਾ ਇੱਥੇ ਹੀ ਆ ਮੇਰੇ ਖਿਆਲ।
ਹਾਂਜੀ, ਤੇ ਹੁਣ ਅਸੀਂ ਆਏ ਆ ਮਨਪ੍ਰੀਤ ਨੂੰ ਉੱਥੇ ਖੜੀ ਕਰਕੇ ਗੱਡੀ ਦੇ ਵਿੱਚ, ਤੇ ਗੱਲ ਏਦਾਂ ਵੀ ਹੁਣ ਅਸੀਂ ਕੋਈ ਖਾਣ ਪੀਣ ਨੂੰ ਲੱਭਣ ਚੱਲੇ ਆ, ਦੇਖਦੇ ਆ ਜੇ ਕੁਝ ਮਿਲਦਾ ਹੈ ਨਾ।
ਮੈਂ ਤਾਂ ਨੇੜੇ ਤੇੜੇ ਕੋਈ ਮੈਨੂੰ ਦਿਖ ਨਹੀਂ ਰਿਹਾ ਇੱਥੇ।
ਪਰ ਮੈਨੂੰ ਵੀ ਲੱਗਦਾ ਨਹੀਂ ਹੈਗਾ ਕੁਝ ਹੋਏਗਾ ਨੇੜੇ ਤੇੜੇ। ਮੈਂ ਕਹਿੰਦਾ ਕੋਈ ਦੁਕਾਨ ਦਕੂਨ ਹੀ ਹੋਵੇ, ਕੋਈ ਖਾਣ ਪੀਣ ਨੂੰ ਮਿਲ ਜੇ।
ਗੱਡੀ ਤੇ ਹੀ ਜਾਣਾ ਪੈਣਾ।
ਸਹੀ ਗੱਲ ਆ, ਸਹੀ। ਬਾਕੀ ਦੇਖਦੇ ਆ ਜੇ ਮਿਲਦਾ, ਤੇ ਭੁੱਖ ਬਹੁਤ ਲੱਗੀ ਹੋਈ ਹੈ।
ਸ਼ਾਂਤੀ ਹੈ, ਸ਼ਾਂਤੀ।
ਹਾਂ, ਬਾਕੀ ਸਾਨੂੰ ਨੰਨੂ ਦੀ ਬਹੁਤ ਜ਼ਿਆਦਾ ਟੈਨਸ਼ਨ ਪਈ ਹੋਈ ਸੀਗੀ, ਹੁਣ ਉਹ ਚਲੋ ਸੁੱਤੀ ਹੋਈ ਹੈ। ਤੇ ਡੈਡੀ ਕਹਿ ਰਹੇ ਵੀ, ਹਾਂ ਡੈਡੀ ਕਹਿ ਰਹੇ ਵੀ ਸੋ ਗਈ ਸੀ, ਹੈ ਨਾ।
ਉਹ ਯਾਰ ਜਾਣਗੇ ਡਾਕਟਰ ਕੋਲ।
ਤੇ ਚੱਲ ਹੁਣ ਜਾਣਗੇ, 10 ਕੁ ਵਜੇ ਡਾਕਟਰ ਆ ਜਾਂਦਾ ਤੇ ਫਿਰ ਉਹ ਜਾਣਗੇ ਦਵਾਈ ਦਵਾਈ ਲੈਣ ਨੰਨੂ ਦੀ, ਟੈਸਟ ਟੁਸਟ ਕਰਵਾ ਲੈਣਗੇ, ਹੈ ਨਾ।
ਦੇ ਟੈਸਟ ਤੇ ਹੁਣ ਉਹ ਉੱਥੋਂ ਹੋਣੇ ਨੇ ਜ਼ਿਆਦਾ।
ਆ ਮੈਡੀਕਲ ਕਾਲਜ ਐਂਡ ਹਸਪੀਟਲ ਹੈ, ਸਾਊਥ ਕੈਂਪਸ ਚੰਡੀਗੜ੍ਹ।
ਆਪਾਂ 48 D ਵਿੱਚ ਆ।
ਹਾਂ, 48D।
Sector 48 D।
ਆਹੀ ਬਸ ਚੰਡੀਗੜ੍ਹ ਦੀ ਖੂਬਸੂਰਤੀ ਜਿਹੜੀ ਨਾ ਸਾਨੂੰ ਇਹੀ ਮੋਹੰਦੀ ਸਭ ਨੂੰ।
ਮਤਲਬ ਪ੍ਰੋਪਰ ਚੰਡੀਗੜ੍ਹ ਨਹੀਂ ਹੈ, ਚੰਡੀਗੜ੍ਹ ਤੇ ਹੈ ਤਾਂ ਵਿੱਚ ਹੀ ਹੈ, ਪਰ ਥੋੜਾ ਜਿਹਾ ਪਿੱਛੇ ਪਿੱਛੇ ਹੀ ਹੈ।
ਬਾਹਰ ਬਾਹਰ ਹੈ ਚੰਡੀਗੜ੍ਹ ਤੋਂ ਬਾਹਰ ਬਾਹਰ ਜਿਹੜਾ ਏਰੀਆ ਹੁੰਦਾ ਨਾ, ਉਹ ਹੈ ਇਹ।
ਪ੍ਰੋਪਰ ਚੰਡੀਗੜ੍ਹ ਚ ਤਾਂ ਇੱਥੋਂ ਹੀ ਜ਼ਿਆਦਾ ਸਫਾਈ ਹੋਈ।
ਹਾਂ ਹਾਂ, ਇਹ ਮੁਹਾਲੀ ਦੇ ਨਾਲ ਦਾ, ਮੁਹਾਲੀ ਦਾ ਏਰੀਆ ਹੀ ਹੈ, ਮੁਹਾਲੀ ਦੇ ਨਾਲ ਦਾ।
ਹਾਂ,
ਤੇ ਵਧੀਆ, ਪਰ ਫਿਰ ਵੀ ਬਹੁਤ ਜ਼ਿਆਦਾ ਵਧੀਆ।
ਮੈਨੂੰ ਲੱਗਦਾ ਆਪਾਂ ਨੂੰ ਗੱਡੀ ਤੇ ਹੀ ਜਾਣਾ ਪੈਣਾ ਖਾਣ ਪੀਣ, ਇੱਥੇ ਕਿਤੇ ਹੈ ਨਹੀਂ ਇੱਥੇ ਗੱਡੀ ਦੇ।
ਹਾਂ ਸਹੀ ਗੱਲ ਆ। ਹਾਂਜੀ, ਤੇ ਲੱਭਦੇ ਲਭਾਉਂਦੇ ਹੋਰ ਤਾਂ ਕੋਈ ਲੱਭਿਆ ਨਹੀਂ, ਤੇ ਆ ਇੱਕ ਸਾਨੂੰ ਸ਼ੌਪ ਦਿਖੀ ਹੈ, ਆਹ ਦੇਖੋ, ਤੇ ਇੱਥੇ ਪਿਆ ਹੋਇਆ ਸਮਾਨ ਖਾਣ ਪੀਣ ਵਾਲਾ ਭਾਈ ਸਾਹਿਬ ਕੋਲ।
ਆਪਣੀ
ਠੀਕ ਹੈ।
ਰਾਤ ਦਾ ਯਾਰ ਸ਼ਾਹੀ ਪਨੀਰ ਖਾਧਾ, ਸ਼ਾਹੀ ਪਨੀਰ ਹਜੇ ਨਹੀਂ, ਬਹੁਤ ਤੰਗ ਕੀਤਾ ਰਾਤ ਦਾ।
ਹਾਂ ਯਾਰ, ਸ਼ਾਹੀ ਪਨੀਰ ਨੇ ਬਹੁਤ ਤੰਗ ਕੀਤਾ ਹੋਇਆ। ਹੋਰ ਪਤਾ ਨਹੀਂ ਯਾਰ, ਚੱਲ ਕੀ ਕਹਿ ਸਕਦੇ। ਬਿਸਕੁਟ ਵੀ ਹੈਗੇ ਨੇ ਮਨੀ?
ਨਹੀਂ, ਆਪਾਂ ਚਿਪਸ ਲੈ
ਹੋਰ ਇਹ ਬਿਸਕੁਟ ਵੀ ਹੈਗੇ, ਬਿਸਕੁਟ ਵੀ ਲੈ ਲੈਨੇ ਯਾਰ। ਹੋਰ ਬਹਿ ਕੇ ਜਦ ਤੱਕ ਮੂੰਹ ਮਾਰਾਂਗੇ। ਚਾਹ ਵੀ ਹੈਗੀ ਆ ਭਾਈ, ਚਾਹ ਵੀ ਬਣਾ ਦਿੰਦਾ ਉਦਾਂ।
ਇਹੀ ਮੂੰਹ ਮਾਰਾਂਗੇ। ਚਾਹ ਤਾਂ ਹਜੇ ਆਪਾਂ ਪੀਣੀ ਨਹੀਂ ਹੈ। ਚਾਹ ਬਣਦੀ ਹੈ ਕਿ ਨਹੀਂ?
ਥੋੜਾ ਕਹਿੰਦਾ ਟਾਈਮ ਲੱਗੇਗਾ, ਚਲੋ ਕੋਈ ਬਾਤ ਨਹੀਂ, ਚਾय ਬਾਅਦ ਮੇਂ ਪੀ ਲੈਂਗੇ।
ਚਲੋ ਕੋਈ ਨਹੀਂ, ਆਪਾਂ ਬਾਅਦ ਚ ਆਉਂਦੇ ਆ, ਜਦ ਤੱਕ ਆਹ ਤਾਂ ਲਈਏ।
ਲੈ ਲੈ, ਏਰੀਆ ਦੇਖੋ ਤੁਸੀਂ, ਲਾਜਵਾਬ।
ਇਹ ਮੋਹਾਲੀ ਵਿੱਚ ਹੀ ਪੈ ਜਾਂਦਾ, ਚੰਡੀਗੜ੍ਹ ਚ ਹੈ? ਚੰਡੀਗੜ੍ਹ 'ਚ ਹੀ ਹੈ, ਬਾਹਰ ਬਾਹਰ ਏਰੀਆ ਹੈ।
ਚੰਡੀਗੜ੍ਹ,
ਤੇ ਮਤਲਬ ਚੰਡੀਗੜ੍ਹ ਦੇ ਬਾਹਰ ਬਾਹਰ ਹੀ ਪੈ ਜਾਂਦਾ ਹੈ।
हाँ पंजाब साथ में ही है ना।
ਮੂੰਗ ਦਾਲ ਚਿਪਸ ਲੈਣੀ ਹੈ,
ਲੈ ਲੈ ਬਿਸਕੁਟ ਸਹੀ ਹੈ, ਬਿਸਕੁਟ ਹੀ ਲੈ ਲੈ। ਨਹੀਂ ਬਿਸਕੁਟ ਲੈ, ਮੂੰਗ ਦਾਲ ਲੈ, ਦੋ ਲੈ ਲੈ ਪੈਕਟ ਤਾਂ ਦੋ ਲੈ ਲੈ, ਚਿਪਸ ਵੀ ਲੈ ਲੈ ਯਾਰ, 10-10 ਵਾਲੇ ਲੈ ਲੈ, ਟੈਨਸ਼ਨ ਕਾਹਦੀ ਲਈ ਹੋਈ ਫਿਰ ਜੀ, ਇੰਨੀ ਸੋਚਣ ਵਾਲੀ ਤੇ ਗੱਲ ਹੀ ਕੋਈ ਨਹੀਂ ਜੀ।
ਲੈ ਲੈਂਦੇ
ਹੈ ਜੀ, ਹਾਂ ਲੈ ਲੈ।
ਹੈ ਨਾ, ਬਸ।
ਹਾਂਜੀ, ਤੇ ਹੁਣ ਅਸੀਂ ਚੱਲੇ ਆ ਗਰੋਸਰੀ ਸਟੋਰ ਲੱਭਣ ਤੇ ਆਹ ਗਰੋਸਰੀ ਸਟੋਰ ਹੈਗਾ 60 ਮੀਟਰ ਤੇ, ਯਾਨੀ ਕਿ 9 ਮਿੰਟ ਦਾ ਰਾਹ ਹੈ ਪੈਦਲ। ਤੇ ਆਹ ਦੇਖੋ, ਪੈਦਲ ਦਾ ਪਾਇਆ ਹੋਇਆ ਸੀ ਤੇ ਆ ਪੈਦਲ ਜਾ ਰਹੇ ਆ ਹੁਣ ਅਸੀਂ ਦੋਵੇਂ ਭਰਾ। ਤੂੰ ਮੇਰਾ ਭਰਾ, ਮੈਂ ਤੇਰਾ ਭਰਾ, ਗਾਣਾ ਜਿਹਾ ਬੜਾ ਚੱਲਿਆ ਨਾ ਅੱਜ ਕੱਲ੍ਹ, ਭਰਾ ਭਰਾ, ਆਪਾਂ ਦੋਵੇਂ ਭਰਾ ਭਰਾ।
ਆਹੋ, ਪਹਿਲਾਂ ਚੱਲਿਆ ਹੋਇਆ ਸੀ ਪਹਿਲਾਂ।
ਅੱਛਾ, ਪਹਿਲਾਂ ਚੱਲੇ। ਤੇ ਹੁਣ ਅਸੀਂ ਜਾ ਰਹੇ ਹਾਂ ਗਰੋਸਰੀ ਸਟੋਰ ਲੱਭਣ ਵਾਸਤੇ। ਠੀਕ ਹੈ ਜੀ। ਹਾਂਜੀ, ਤੇ ਆਹ ਦੇਖੋ, ਅਸੀਂ ਹੁਣ ਪਹੁੰਚੇ ਹਾਂ, ਆਹ ਵਾਲਾ ਗਰੋਸਰੀ ਸਟੋਰ ਆ। ਕਿੰਨਾ ਸੋਹਣਾ ਲੱਗਦਾ ਹੈ ਨਾ।
ਢਿੱਡ ਤੇ ਨੀ ਦੇਖਦਾ।
ਨਾ ਨਾ, ਢਿੱਡ ਨਹੀਂ ਦਿਖਦਾ, ਪਤਲਾ ਲੱਗ ਰਿਹਾ ਬਹੁਤ ਜ਼ਿਆਦਾ, ਹੈਗਾ ਹੀ ਪਤਲਾ। ਆਹ ਗਰੋਸਰੀ ਸਟੋਰ ਆ।
ਕੋਲਡ ਕਾਫੀ ਪੀਏ, ਕੋਲਡ ਕਾਫੀ।
ਚੱਲ ਚਲੀਏ ਯਾਰ, ਦੇਖਦੇ ਆ ਕੀ ਖਾਣਾ ਪੀਣਾ। ਹਾਂਜੀ, ਤੇ ਅਸੀਂ ਆਹ ਲਏ ਆ ਲੱਸੀਆਂ ਦੇ ਦੋ ਪੈਕਟ ਲਏ ਆ, ਆਹ ਲੈ ਲਿਆ ਫਰੂਟ ਕੇਕ ਤੇ ਪੈਟੀ ਲਈ ਆ ਮੰਨੀ ਨੇ।
ਰੈਡੀ।
ਤੇ ਆਹ ਦੇਖੋ ਕਿੰਨੇ ਸੋਹਣੇ ਝੂਲੇ ਆ। ਨੰਨੂ ਸਾਡਾ ਆਂਦਾ ਤੇ ਦੇਖੋ ਕਿੰਨਾ ਖੇਡਣਾ ਸੀ ਉਹਨੇ। ਹੈਂ ਮੰਨੀ? ਨੰਨੂ ਮੈਂ ਕਿਹਾ ਬਿਮਾਰ ਨਾ ਹੁੰਦੀ ਤਾਂ ਕਿੰਨਾ ਵਧੀਆ ਖੇਲਣਾ ਸੀ ਉਹਨੇ ਇੱਥੇ ਆ ਕੇ, ਨਹੀਂ ਕਿੰਨਾ ਇੰਜੋਏ ਕਰਨਾ ਸੀਗਾ।
ਝੂਟੇ ਲੈਣੇ ਸੀ ਪੂਰੇ। ਉੱਥੇ ਬਹਿੰਦੇ ਸ਼ਾਮ ਦਾ।
ਇੰਨੀ ਸੋਹਣੀ ਪਾਰਕ ਆ ਯਾਰ
ਅੱਛਾ, ਸਾਰੇ ਪਾਸੇ ਇੱਧਰ ਪਾਰਕਾਂ ਜ਼ਰੂਰ ਨੇ ਇੱਥੇ।
ਚੰਡੀਗੜ੍ਹ ਦੀ, ਇਹੀ ਖੂਬਸੂਰਤੀ। ਹਾਂ, ਸਹੀ ਗੱਲ ਹੈ।
ਜਿੰਨੇ ਆਲੇ ਦੁਆਲੇ ਬਿਲਡਿੰਗਾਂ ਨੇ, ਪਾਰਕ ਮਤਲਬ
ਹਾਂ, ਪਾਰਕਾਂ ਹੈਗੀਆਂ ਹੀ ਹੈਗੀਆਂ, ਸਹੀ ਗੱਲ ਆ।
ਸਾਹਮਣੇ
ਉਹ ਸਾਹਮਣੇ ਕੋਈ ਉਹ ਬਣੀ ਹੋਈ ਵਿੰਧਮ ਦਾ ਮੋਹਾਲੀ ਕਲੱਬ, ਉਹ ਬਣਿਆ ਹੋਇਆ ਨਾ ਕੋਈ
ਧਾਮ
ਮੋਹਾਲੀ ਕਲੱਬ। ਹਾਂ, ਕੁਝ ਹੋਏਗਾ, ਉਹ ਬਹਿਣ ਨੂੰ ਥਾਂ ਬਣੀ ਹੋਈ ਹੈ।
ਮਤਲਬ ਇਹ ਜਿਹੜਾ ਏਰੀਆ ਮੋਹਾਲੀ ਦੇ ਨੇੜੇ ਤੇੜੇ ਹੀ ਹੈ ਇਹ।
ਹਾਂ, ਮੋਹਾਲੀ ਦੇ ਨੇੜੇ ਹੀ ਪੈਂਦਾ ਆ।
ਚਲੋ ਜੀ, ਬੈਠੀ ਹੈ ਇੱਥੇ।
ਬੈਠਣ ਨੂੰ ਮੈਂ ਕਹਿੰਦਾ ਉਹ ਅੱਗੇ ਚੱਲਦੇ, ਹੋਰ ਵੀ ਅੱਗੇ ਹੈਗਾ ਕਿ ਇੱਥੇ ਪਹਿਲਾਂ ਬਹਿ ਕੇ ਖਾ ਪੀ ਲਈਏ, ਫਿਰ ਅੱਗੇ ਚੱਲ ਕੇ ਦੇਖ ਕੇ ਆਨੇ, ਘੁੰਮ ਕੇ ਆਨੇ, ਹਨਾ।
ਇੱਥੇ ਬਹਿ ਕੇ ਖਾ ਲੈਂਦੇ ਹਾਂ। ਇੱਥੇ ਬਹਿ ਕੇ ਇੱਧਰ ਆ ਇੱਧਰ।
ਇੱਥੇ ਛਾਂ ਹੈ ਥੋੜੀ ਜਿਹੀ, ਬਹਿ ਜਾਂਦੇ ਆ। ਏਰੀਆ ਚੈੱਕ ਕਰੋ ਤੁਸੀਂ ਕਿੰਨਾ ਸੋਹਣਾ ਯਾਰ। ਚੱਲ
ਚਲੋ ਜੀ, ਆਪਾਂ ਤੇ ਖਾਈਏ ਪੀਏ ਹੁਣ।
ਉਹ ਯਾਰ ਭੁੱਖ ਲੱਗੀ ਸੀਗੀ ਤੇ ਤਾਂ ਕਰਕੇ।
ਸਵੇਰੇ ਕੁਛ ਨਹੀਂ ਖਾ ਗਏ, ਸਵੇਰੇ ਔਖਾ ਹੋ ਗਿਆ ਜੀ।
ਹਾਂ, ਸਹੀ ਗੱਲ। ਉਹ ਆਂਟੀ ਆਸਣ ਕਰ ਰਹੀ ਹੈ,
ਯੋਗਾ
ਯੋਗਾ ਕਰ ਰਹੀ ਹੈ ਆਂਟੀ।
ਰਹਿੰਦੇ ਆਂਟੀ ਨੇ ਗੁੱਸਾ ਕਰ ਦੇਣਾ।
ਹਾਂ, ਸਹੀ ਗੱਲ ਹੈ। ਅੱਛਾ, ਇੱਕ ਗੱਲ ਹੋਰ ਆ ਵੀ ਇੱਥੇ ਤੁਸੀਂ ਦੇਖ ਲਓ ਵੀ ਆ ਮੈਂ ਸੱਟਣੇ ਮੈਂ ਡਸਟਬਿਨ ਦੇਖਿਆ, ਨਿਗਾਹ ਮਾਰੀ ਤਾਂ ਚਾਰੋਂ ਤਰਫ ਇੰਨੇ ਜ਼ਿਆਦਾ ਡਸਟਬਿਨ ਨੇ ਨਾ ਵੀ ਜਿੰਨੀਆਂ ਸੀਟਾਂ ਲੱਗੀਆਂ ਹੋਈਆਂ ਜਿੰਨਾ ਹੈ ਨਾ, ਉਦੋਂ ਜ਼ਿਆਦਾ ਡਸਟਬਿਨ ਨੇ।
ਉਹ ਤੋਂ ਜ਼ਿਆਦਾ ਡਸਟਬਿਨ ਹੈ।
ਸਹੀ ਗੱਲ ਹੈ। ਤੇ ਫਿਰ ਵੀ ਤੁਸੀਂ ਹਿਸਾਬ ਲਾ ਲਓ ਵੀ ਲੋਕੀ ਇਹ ਹਰਕਤਾਂ ਕਰਦੇ ਨੇ ਇੱਥੇ। ਇਹ ਕੌਣ ਲੋਕ ਨੇ ਹੁਣ ਇਹ ਤੁਸੀਂ ਆਪੇ ਅੰਦਾਜ਼ਾ ਲਾ ਸਕਦੇ ਹੋ। ਹੈਂ,
ਹੋਰ
ਆ ਲੋਕਾਂ ਨੂੰ ਅਕਲ ਨਹੀਂ ਆ ਸਕਦੀ, ਜਿੰਨਾ ਮਰਜ਼ੀ ਤੁਸੀਂ ਉਹ ਕਰ ਲਓ, ਹਨਾ। ਦੇਖ ਲਓ ਹਾਲ ਕਿ ਨਹੀਂ,
ਲੋਕੀ ਬੇਅਕਲ ਨਹੀਂ, ਕੀ ਕਹਿ ਸਕਦਾ। ਬਾਹਰ ਜਾ ਕੇ ਪਤਾ ਨਹੀਂ ਕਿਵੇਂ ਸੁਧਰ ਜਾਂਦੇ।
ਬਾਹਰ ਜਾ ਕੇ ਸੁਧਰ ਜਾਂਦੇ ਆ, ਇੱਥੇ ਫਿਰ ਕੋਈ ਜ਼ਿਆਦਾ ਰੋਕ ਟੋਕ ਹੈ ਨਹੀਂ ਨਾ। ਬਣਾਈ ਤਾਂ ਹੈ ਗਵਰਨਮੈਂਟ ਨੇ, ਪਰ ਇੰਨੀ ਰੋਕ ਟੋਕ ਨਹੀਂ ਹੈਗੀ।
ਉਹ ਤਾਂ ਬੰਦੇ ਨੂੰ ਆਪ ਹੀ ਚਾਹੀਦਾ।
ਆਹ ਦੇਖ ਲਓ, ਮਤਲਬ ਕਾਫੀ ਦੇਖਦੇ ਹਾਂ ਅਸੀਂ ਇੱਦੀ ਪੋਲੀਥੀਨ ਕਾਫੀ ਕੁਝ ਸਿੱਟਿਆ ਹੋਇਆ ਪਾਰਕ ਦੇ। ਇੰਨੀ ਸੋਹਣੀ ਪਾਰਕ ਹੈ, ਦੇਖ ਲਓ। ਲੋਕੀ ਸਾਰੇ ਯਾਰ ਸਮਝ ਤੋਂ ਬਾਹਰ ਹੈ ਗੱਲ, ਹਨਾ।
ਹੋਰ।